ਤੁਹਾਡੇ ਵਰਗਾ ਕੋਈ ਰੱਬ ਦਾ ਪਿਆਰਾ ਮਿਲਿਆ, ਉਹ ਕਹਿੰਦਾ ਜਿਹੜੇ ਰੱਬ ਨੇ ਕਾਹਦੇ ਵਾਸਤੇ ਭੇਜਿਆ ਤੈਨੂੰ। ਹੁਣ ਮੈਂ ਤਿੰਨ ਸੌ ਵੀ ਘਰੇ ਜਾ ਕੇ ਲੈ ਜਾਵਾਂ ਨਾ, ਉਹਦੇ ਚੋਂ ਵੀ ਘਰ ਵਾਲੀ ਮੇਰੀ ਬਚਾ ਲੈਂਦੀ ਪੈਸੇ। ਇੰਨੀ ਮਾਲਕ ਨੇ ਬਰਕਤ ਪਾਈ ਹੈ ਤੇ ਮੈਨੂੰ ਸੁੱਖ ਦਿੱਤਾ ਰੱਬ ਨੇ।
ਬਹੁਤ ਬਹੁਤ। ਆ ਲਓ ਜੀ, ਇਹ ਪੰਦਰਾਂ ਸੌ ਆ।
ਇਹ ਬਹੁਤ ਜ਼ਿਆਦਾ
ਕੋਈ ਗੱਲ ਨਹੀਂ, ਤੁਸੀਂ ਬੱਚਿਆਂ ਦੇ ਲਈ ਭੋਜਨ ਪ੍ਰਸ਼ਾਦਾ ਅੱਜ ਘਰੇ ਜਾਓ ਹੁਣ।
ਕੋਈ ਗੱਲ ਨਹੀਂ, ਤੂੰ ਰੱਖੋ ਨਾ ਪਰ ਦੇ।
ਤੇ ਤੁਸੀਂ ਹੁਣ ਕੀ ਕਰਦੇ ਹੁੰਦੇ ਹੋ?
ਹੁਣ ਮੈਂ ਪੈਨ ਵੇਚਦਾ ਜੀ, ਤੇ ਮਹਾਰਾਜ ਦੀ ਕਿਰਪਾ ਦੇ ਨਾਲ ਬੇਟਾ ਮੇਰਾ ਚੌਥੀ ਕਲਾਸ 'ਚ ਪੜ੍ਹਦਾ ਆ।
ਅੱਛਾ, ਬੇਟਾ ਚੌਥੀ ਕਲਾਸ ਚ ਪੜ੍ਹਦਾ?
ਹਾਂਜੀ, ਤੇ ਘਰ ਵਾਲੀ ਮੇਰੀ ਆ।
ਅੱਛਾ
ਇੱਥੇ ਪਹਿਲਾਂ ਕਿਰਾਏ ਤੇ ਰਹਿੰਦੇ ਸੀ ਅਸੀਂ, ਤੇ ਉਹ ਰੱਬ ਦਾ ਪਿਆਰਾ ਕੋਈ ਇੱਥੇ ਮਿਲਿਆ, ਨੀਲ ਨਾਂ ਦੇ ਪ੍ਰਧਾਨ ਜੀ ਨੇ ਇੱਥੋਂ ਦੇ, ਪਰ ਉਹ ਬੜੇ ਨੇਕੀ ਦੇ ਕੰਮ ਬੜੇ ਕਰਦੇ ਆ, ਤੇ ਉਹਨਾਂ ਨੇ ਮੇਰਾ ਕਮਰਾ ਛਡਾ ਦਿੱਤਾ ਆ।
ਅੱਛਾ ਅੱਛਾ ਅੱਛਾ
ਉਹਨਾਂ ਦਾ ਦਫ਼ਤਰ ਆ, ਰਾਤ ਨੂੰ ਦਸ ਵਜੇ ਤੋਂ ਬਾਅਦ 'ਚ ਉਹਨਾਂ ਦੇ ਦਫ਼ਤਰ 'ਚ ਸੌਂ ਜਾਂਦਾ ਮੈਂ। ਯਾਨੀ ਜਿਹੜਾ ਮੇਰਾ ਹਜ਼ਾਰ ਰੁਪਈਆ ਕਮਰੇ ਦਾ ਲੱਗਦਾ ਸੀ, ਉਹ ਵੀ ਬਚ ਗਿਆ।
ਠੀਕ ਹੈ, ਠੀਕ ਹੈ,
ਤੇ ਆਪਣੀ ਘਰ ਵਾਲੀ ਨੂੰ ਮੈਂ ਬੇਟੇ ਕੋਲ ਭੇਜਤਾ, ਬੇਟਾ ਨਾਨਕੇ ਪੜ੍ਹਦਾ ਆ।
ਚਲੋ
ਤੇ ਦੂਜੇ ਤੀਜੇ ਮਹੀਨੇ ਜਦੋਂ ਮੇਰੇ ਕੋਲ ਪੈਸੇ ਦਸ ਪੰਦਰਾਂ ਹਜ਼ਾਰ ਹੋ ਜਾਂਦਾ ਆ, ਉਦੋਂ ਮੈਂ ਉਹਨਾਂ ਨੂੰ ਖਰਚਾ ਪਾਣੀ ਦੇ ਆਉਂਦਾ।
ਠੀਕ ਹੈ। ਇਹ ਸਾਰੇ ਪੈਨ ਸਾਰੇ ਹੀ ਦੇ ਦਿਓ ਸਾਨੂੰ, ਤੁਸੀਂ ਘਰੇ ਜਾਓ ਅੱਜ ਖੁਸ਼ੀ ਨਾਲ।
ਆ ਦੇ ਦਿਓ ਤੁਸੀਂ ਸਾਰੇ
ਵਾਹਿਗੁਰੂ
ਕੇ ਲੈ ਕੇ ਆਏ।
ਵਾਹਿਗੁਰੂ।
ਤੇ ਤੁਸੀਂ ਹੁਣ ਕੀ ਕਰਦੇ ਹੁੰਦੇ ਹੋ?
ਹੁਣ ਮੈਂ ਪੈਨ ਵੇਚਦਾ ਜੀ, ਤੇ ਮਹਾਰਾਜ ਦੀ ਕਿਰਪਾ ਦੇ ਨਾਲ ਬੇਟਾ ਮੇਰਾ ਚੌਥੀ ਕਲਾਸ 'ਚ ਪੜ੍ਹਦਾ ਆ।
ਅੱਛਾ, ਬੇਟਾ ਚੌਥੀ ਕਲਾਸ ਚ ਪੜ੍ਹਦਾ?
ਹਾਂਜੀ, ਤੇ ਘਰ ਵਾਲੀ ਮੇਰੀ ਆ।
ਅੱਛਾ
ਇੱਥੇ ਪਹਿਲਾਂ ਕਿਰਾਏ ਤੇ ਰਹਿੰਦੇ ਸੀ ਅਸੀਂ, ਤੇ ਉਹ ਰੱਬ ਦਾ ਪਿਆਰਾ ਕੋਈ ਇੱਥੇ ਮਿਲਿਆ, ਨੀਲ ਨਾਂ ਦੇ ਪ੍ਰਧਾਨ ਜੀ ਨੇ ਇੱਥੋਂ ਦੇ, ਪਰ ਉਹ ਬੜੇ ਨੇਕੀ ਦੇ ਕੰਮ ਬੜੇ ਕਰਦੇ ਆ, ਤੇ ਉਹਨਾਂ ਨੇ ਮੇਰਾ ਕਮਰਾ ਛਡਾ ਦਿੱਤਾ ਆ।
ਅੱਛਾ ਅੱਛਾ ਅੱਛਾ
ਉਹਨਾਂ ਦਾ ਦਫ਼ਤਰ ਆ, ਰਾਤ ਨੂੰ ਦਸ ਵਜੇ ਤੋਂ ਬਾਅਦ 'ਚ ਉਹਨਾਂ ਦੇ ਦਫ਼ਤਰ 'ਚ ਸੌਂ ਜਾਂਦਾ ਮੈਂ। ਯਾਨੀ ਜਿਹੜਾ ਮੇਰਾ ਹਜ਼ਾਰ ਰੁਪਈਆ ਕਮਰੇ ਦਾ ਲੱਗਦਾ ਸੀ, ਉਹ ਵੀ ਬਚ ਗਿਆ।
ਠੀਕ ਹੈ, ਠੀਕ ਹੈ,
ਤੇ ਆਪਣੀ ਘਰ ਵਾਲੀ ਨੂੰ ਮੈਂ ਬੇਟੇ ਕੋਲ ਭੇਜਤਾ, ਬੇਟਾ ਨਾਨਕੇ ਪੜ੍ਹਦਾ ਆ।
ਚਲੋ
ਤੇ ਦੂਜੇ ਤੀਜੇ ਮਹੀਨੇ ਜਦੋਂ ਮੇਰੇ ਕੋਲ ਪੈਸੇ ਦਸ ਪੰਦਰਾਂ ਹਜ਼ਾਰ ਹੋ ਜਾਂਦਾ ਆ, ਉਦੋਂ ਮੈਂ ਉਹਨਾਂ ਨੂੰ ਖਰਚਾ ਪਾਣੀ ਦੇ ਆਉਂਦਾ।
ਠੀਕ ਹੈ। ਇਹ ਸਾਰੇ ਪੈਨ ਸਾਰੇ ਹੀ ਦੇ ਦਿਓ ਸਾਨੂੰ, ਤੁਸੀਂ ਘਰੇ ਜਾਓ ਅੱਜ ਖੁਸ਼ੀ ਨਾਲ।
ਆ ਦੇ ਦਿਓ ਤੁਸੀਂ ਸਾਰੇ
ਵਾਹਿਗੁਰੂ, ਜੋ ਮਰਜ਼ੀ ਦੇ ਦੇ
ਕਿੰਨੀ ਸੇਵਾ ਇਹਦੀ? ਨਹੀਂ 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 ਨਹੀਂ
ਨਹੀਂ ਨਹੀਂ ਨਹੀਂ ਨਹੀਂ, ਤੂੰ ਜਿਹੜੇ ਤੇਰੀ ਜਿੰਨੀ ਤੂੰ ਸੇਲ ਕਰਦਾ ਨਾ।
ਤੁਸੀਂ ਰੱਬ ਦੇ ਪਿਆਰੇ। ਮੈਂ
ਇਹ ਕਹਿੰਦੇ ਆ ਜੀ, ਇਹ ਕਹਿੰਦੇ ਆ, ਇਹ ਕਹਿੰਦੇ ਆ ਕਿ ਮੈਂ ਟੋਟਲ ਹਜ਼ਾਰ ਦੇ ਲਿਆਇਆ ਸੀ, ਕਹਿੰਦਾ ਪਤਾ ਨਹੀਂ ਕਿੰਨੇ ਵਿਕੇ ਆ, ਕਹਿੰਦਾ
ਨਹੀਂ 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 ਨਹੀਂ, ਇਹ ਨਹੀਂ
ਹਾਂ ਹਾਂ
ਬਾਕੀ ਤੁਸੀਂ ਜਣਾ ਦੋ ਦੇ ਦਿਓ।
ਨਹੀਂ। ਤੁਸੀਂ ਤੁਸੀਂ ਦੱਸੋ, ਜਿਹੜੀ ਤੁਹਾਡੀ ਮਿਹਨਤ ਆ ਨਾ, ਗੁਰੂ ਸਾਹਿਬ ਨੇ ਕਿਹਾ ਕਿਸੇ ਦਾ ਹੱਕ ਨਹੀਂ ਮਾਰਨਾ,
ਹਾਂਜੀ ਹਾਂਜੀ, ਹੱਕ ਨਹੀਂ ਮਾਰਨਾ।
ਵਾਹਿਗੁਰੂ।
ਆਪਾਂ ਤੁਹਾਡਾ ਹੱਕ ਨਹੀਂ ਮਾਰਨਾ। ਤੁਸੀਂ ਖੁਸ਼ੀ ਜਾਓ, ਖੁਸ਼ੀ ਖੁਸ਼ੀ ਘਰੇ ਜਾਓ।
ਮਤਲਬ ਕਿ ਹਜ਼ਾਰ ਤੇ ਤੁਸੀਂ ਲੈਂਦੇ ਸੀਗੇ ਤੇ ਤਿੰਨੀ ਨਹੀਂ ਨਹੀਂ, ਤੇ ਤੁਹਾਨੂੰ ਉਹਦਾ ਤੁਹਾਨੂੰ ਪਤਾ ਹੋਊਗਾ ਨਾ ਵੀ ਹਜ਼ਾਰ ਤੇ ਮੈਂ ਲੈਣਾ ਤੇ ਮੈਨੂੰ ਦੋ ਸੌ ਚਾਰ ਸੌ ਦਿਹਾੜੀ ਬਚ- ਬਚਦੀ ਸੀ, ਉਹ ਕਿੰਨੀ ਬਚਦੀ ਸੀ?
ਲਿਆਏ ਸੀਗੇ ਯਾਰ ਦੇ ਵਿੱਚੋਂ ਕੁਛ ਵਿਕ ਗਏ ਆ, ਪਤਾ ਨਹੀਂ ਕਿੰਨੇ ਵਿਕ ਗਏ। ਹਾਂਜੀ, ਮੈਨੂੰ ਦਿਹਾੜੀ ਲਗਭਗ ਜੇ ਮੈਂ ਸਾਢੇ ਤਿੰਨ ਰੁਪਏ ਦਾ ਮਿਲਦਾ, ਪੰਜ ਦਾ ਵੇਚਦਾ ਮੈਂ।
ਠੀਕ ਹੈ, ਮਤਲਬ
ਸੌ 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 ਪੈਨ ਵਿਕ ਜਾਵੇ ਤੇ ਮੈਨੂੰ ਲਗਭਗ ਦਿਹਾੜੀ ਵਧੀਆ ਮੇਰੀ ਰੋਟੀ ਪਾਣੀ ਦਾ ਚੱਲ ਜਾਂਦਾ।
ਹਾਂ ਹਾਂ ਠੀਕ, ਮਤਲਬ ਕਿ ਤਿੰਨ ਚਾਰ ਸੌ ਰੁਪਏ ਤੁਹਾਨੂੰ ਦਿਹਾੜੀ ਬਣਦੀ ਹੈ, ਐਕਸਟਰਾ ਬਣਦੀ ਹੈ।
ਹਾਂ, ਬਣ ਜਾਂਦੀ ਬਣ ਜਾਂਦੀ ਬਣ ਜਾਂਦੀ।
ਉਹੀ ਮਤਲਬ ਹਜ਼ਾਰ ਦਾ ਪੰਦਰਾਂ ਸੌ ਬਣਦਾ ਜੀ।
ਹਾਂਜੀ, ਬਣ
ਠੀਕ ਹੈ, ਠੀਕ ਹੈ ਜੀ।
ਹਾਂਜੀ।
ਹੁਣ ਅਹ, ਕਿੰਨੀ ਸੇਵਾ ਇਹਨਾਂ ਦੀ?
ਤੇ ਮਤਲਬ ਹਜ਼ਾਰ ਦੇ ਪੰਦਰਾਂ ਸੌ ਰੁਪਏ ਦੇ ਦਿਓ ਜੀ, ਹਨਾ? ਪੰਦਰਾਂ ਸੌ ਠੀਕ ਆ?
ਜ਼ਿਆਦਾ ਹੋ ਜਾਣਾ ਬਾਬਾ ਜੀ।
ਕਿੰਨਾ ਤੁਸੀਂ ਦੱਸ ਦਿਓ ਨਾ ਫਿਰ ਦੱਸੋ।
ਜੋ ਇਦਾਂ ਜਾਂ ਨਹੀਂ, ਤੁਸੀਂ ਮੈਨੂੰ ਜ਼ਿਆਦਾ ਦੇ ਰਹੇ ਹੋ, ਘੱਟ ਦੇ ਦਿਓ ਮੈਨੂੰ।
ਨਹੀਂ ਕੋਈ, ਅੱਛਾ ਅੱਛਾ ਅੱਛਾ, ਨਹੀਂ ਨਹੀਂ, ਇਹ ਇਮਾਨਦਾਰੀ ਹੈ।
ਇਹ ਵੀ ਇੱਕ ਇਮਾਨਦਾਰੀ ਹੈ, ਇਮਾਨਦਾਰੀ ਹੈ।
ਮੈਂ ਤੈਨੂੰ ਪਤਾ ਦਿਹਾੜੀ ਤੈਨੂੰ ਅਸੀਂ ਦੇਣੀ ਐਕਸਟਰਾ, ਤੂੰ ਹਜ਼ਾਰ ਦਾ ਤਾਂ ਸੌਦਾ ਲਿਆ ਨਾ, ਤੇ ਪੰਜ ਸੌ ਤੈਨੂੰ ਦਿਹਾੜੀ ਬਣਦੀ ਹੋਊਗੀ ਹਨਾ।
ਹਾਂਜੀ,
ਉਹਦੇ ਵਿੱਚ ਦਿਹਾੜੀ ਦਾ ਮਤਲਬ ਇਹੀ ਵੀ ਤੈਨੂੰ ਖਰਚਾ ਕੱਢ ਕੇ ਇਦਾਂ ਦਾ ਪੈਨਾਂ ਦਾ।
ਮੈਂ ਕੁਛ ਵੱਟ ਵੀ ਲਏ ਆ ਨਾ ਪੈਸੇ, ਮੈਂ ਤਾਂ
ਕੋਈ ਗੱਲ ਨਹੀਂ ਯਾਰ, ਉਹ ਤੇਰੀ ਮਿਹਨਤ ਆ, ਉਹ ਤੇਰੀ ਮਿਹਨਤ ਆ, ਠੀਕ ਆ, ਅਸੀਂ ਆਪਣੇ ਵੱਲੋਂ ਦੇ ਆ।
ਕੋਈ ਗੱਲ ਨਹੀਂ, ਦੇ ਦੇ ਯਾਰ। ਕੋਈ ਜੋ ਤੁਸੀਂ ਦੇਣਾ ਮੈਨੂੰ।
ਆ ਲਓ ਜੀ, ਇਹ ਪੰਦਰਾਂ ਸੌ ਆ।
ਇਹ ਬਹੁਤ ਜ਼ਿਆਦਾ ਕੀਤਾ।
ਕੋਈ ਗੱਲ ਨਹੀਂ, ਤੂੰ ਰੱਖੋ ਨਾ ਪਰ ਦੇ।
ਕੋਈ ਗੱਲ ਨਹੀਂ, ਤੁਸੀਂ ਬੱਚਿਆਂ ਦੇ ਲਈ ਭੋਜਨ ਪ੍ਰਸ਼ਾਦਾ ਅੱਜ ਘਰੇ ਜਾਓ ਹੁਣ, ਠੀਕ ਆ। ਬੜੀ ਖੁਸ਼ੀ ਹੋਈ ਆ। ਸਾਡਾ ਮਕਸਦ ਕੋਈ ਇਹ ਨਹੀਂ ਹੁੰਦਾ ਵੀ ਅਸੀਂ ਵੀਡੀਓ ਬਣਾਉਣੀ ਹੈ ਜਾਂ ਕੋਈ ਏਦਾਂ। ਸਾਡਾ ਮਕਸਦ ਇਹ ਵੀ ਜਿਹੜਾ ਬੰਦਾ ਸਹੀ ਰਾਹ ਚੱਲਿਆ ਉਹ ਕਈਆਂ ਨੂੰ ਪ੍ਰੇਰਨਾ ਦੇ ਸਕਦਾ ਵੀ ਅਸੀਂ ਕਿਰਤ ਕਰੀਏ।
ਮੈਂ ਪਹਿਲਾਂ ਬਹੁਤ ਗਲਤ ਰਸਤੇ ਸੀ ਬਾਬਾ ਜੀ, ਨਸ਼ੇ ਕਰਦਾ ਹੁੰਦਾ ਸੀ, ਬੜੇ ਬੜੇ ਝੂਠ ਝਾਟ ਬੋਲ ਕੇ ਲੋਕਾਂ ਤੋਂ ਪੈਸੇ ਲੈ ਲੈਂਦਾ ਸੀ।
ਹੂੰ
ਪਰ ਹੁਣ ਐਸੀ ਅੰਦਰੋਂ ਮ- ਤੁਹਾਡੇ ਵਰਗਾ ਕੋਈ ਰੱਬ ਦਾ ਪਿਆਰਾ ਮਿਲਿਆ, ਉਹ ਕਹਿੰਦਾ ਕਿਹੜੀ ਜ- ਰੱਬ ਨੇ ਕਾਹਦੇ ਵਾਸਤੇ ਭੇਜਿਆ ਤੈਨੂੰ?
ਹੂੰ
ਹੁਣ ਮੈਂ ਤਿੰਨ ਸੌ ਵੀ ਘਰੇ ਜਾ ਕੇ ਲੈ ਜਾਵਾਂ ਨਾ, ਉਹਦੇ ਚੋਂ ਵੀ ਘਰ ਵਾਲੀ ਮੇਰੀ ਬਚਾ ਲੈਂਦੀ ਪੈਸੇ। ਇੰਨੀ ਮਾਲਕ ਨੇ ਬਰਕਤ ਪਾਈ ਹੈ ਤੇ ਮੈਨੂੰ ਸੁੱਖ ਦਿੱਤਾ ਰੱਬ ਨੇ।
ਬਹੁਤ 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 ਖੁਸ਼ੀ ਹੋਈ, ਬਹੁਤ ਸ਼ਾਬਾਸ਼ ਹੈ। ਲੈ ਬਈ, ਸਿੰਘ ਦੇ ਨਾਲ ਮਿਲ ਕੇ ਬਹੁਤ ਖੁਸ਼ੀ ਹੋਈ। ਸਾਰਾ ਜਥਾ, ਜਿੰਨਾ ਜਥਾ ਆਪਣਾ ਹੈਗਾ, ਸਾਰਾ ਜਥਾ ਨਾਲ ਖਲੋ ਕੇ ਸਿੰਘ ਦੇ ਨਾਲ ਇੱਕ ਯਾਦਗਾਰੀ ਲਓ ਵੀ ਇਹ ਬਹੁਤ ਖੁਸ਼ੀ ਦੀ ਗੱਲ ਹੈ, ਸਾਨੂੰ ਇੱਕ ਸਿੱਖਿਆ ਮਿਲੀ ਅੱਜ।
ਵਾਹ।
ਆਓ ਸਾਰੇ ਜਣੇ ਨਾਲ ਆਓ। ਵੀਡੀਓ।